ਪਹਿਲੀ ਪਾਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ سلسلے ਦੇ ਵਿੱਚ ਉਹਨਾਂ ਨੂੰ ਵਸਤੇ ਕਰਨ ਲਈ ਲੱਖਾਂ ਦੀ ਗਿਣਤੀ ਚ ਨਾਨਕਲੇਵਾ ਸੰਗਤ ਜਿਹੜੀ ਹੈ ਪੂਰੀ ਦੁਨੀਆ ਦੇ ਵਿੱਚ ਲੱਖ ਨਸਤ ਹੋ ਰਹੀ ਹੈ ਉਹਨਾਂ ਦੇ ਮੁਕੰਨ ਤੇ ஸ்தானਾ ਤੇ ਉਹਨਾਂ ਦੀ ਪਵਿੱਤਰ ਬਾਣੀ ਜਿਹੜੀ ਉਚਰੀ ਹੋਈ ਹੈ ਉਹਨੂੰ ਸਰਵਣ ਕਰਨ ਪਰਿਵਾਰ ਸਮੇਤ ਅੱਜ ਇੱਥੇ ਉੰਡਸ ਬਾਗ ਦਾ ਬਤੂਆ ਅਰਦਾਸ ਕੀਤੀ ਹੈ ਪੰਜਾਬ ਦੀ ਤਰੱਕੀ ਦੀ ਪੰਜਾਬ ਦੀ ਸੁੱਖ ਸ਼ਾਂਤੀ ਦੀ ਪੰਜਾਬ ਦੀ ਪੰਦਰੁਸਤੀ ਦੀ ਕਿ ਗੁਰੂਆਂ ਪੀਰਾਂ ਦੀ ਸ਼ਹੀਦਾਂ ਦੀ ਧਰਤੀ ਹੈ ਤੇ ਪਰਮਾਤਮਾ ਇਸ ਧਰਤੀ ਤੇ ਰਹਿਣ ਵਾਲੇ ਲੋਕਾਂ ਨੂੰ ਸਮੱਤ ਬਖਸ਼ੇ ਬਲ ਬਖਸ਼ੇ ਅੱਗੇ ਤੇ ਰਾਤੇ ਚੱਲਣ ਦਾ ਬਲ ਬਖਸ਼ੇ ਜੋ ਜ਼ਿੰਮੇਵਾਰੀ ਸਾਡੀ குரு ਸਾਹਿਬ ਨੇ ਆਪਣੀ ਕਿਰਪਾ ਕਰਕੇ ਲਾਈ ਉਹ ਸਾਨੂੰ ਜ਼ਿੰਮੇਵਾਰੀ ਨਿਭਾਉਣ ਦਾ ਬਰਬਰ ਚਾਹੀਦਾ ਤੇ ਇਹ ਅਸ ਕੀਤੇ ਹੋਰ ਸਾਰੀਆਂ ਸੰਗਤਾਂ ਨੂੰ ਮੈਂ ਪੂਰੀ ਦੁਨੀਆ ਚ ਜਿੰਨੇ ਵੀ ਨਾਨਕ ਰੇਸ ਮੈਂ ਮੈਂ ਬਹੁਤ-ਬਹੁਤ ਬਧਾਈ ਵੀ ਦਿੰਦਾ ਤੇ ਬਹੁਤ سارے ਜਲੇਸ਼ਰ ਦਾਲੂ ਨੇ ਨਾਨਕਾਣਾ ਸਾਹਿਬ ਗੈਵਨ ਮੱਥਾ ਟੇਕਨ ਤੇ ਜਿੱਥੇ ਵੀ ਸਰਵਤਾ ਭਲਾ ਮੰਗਣ ਵਾਲੀ ਬਾਣੀ ਦੀ ਗੂੰਜ ਪੈਂਦੀ ਹੈ ਮੈਂ ਜਨਾ ਕਿ ਸੁਖ ਸ਼ਾਂਤੀ ਰਵੀ ਸਾਹਿਬ ਨੂੰ ਮਾਤਾ ਜੀ ਕੱਲ ਜਤੇ ਦੇ ਮਿੱਤ ਕੋਈ ਵਾਪਸ ਹੀ ਭੇਜੇਗਾ ਇਹ ਬਕਸਾ ਮਾਫੀ ਵਾਲੋ ਇਸ ਨੂੰ ਦੇਖੋ ਉਹ ਉਹਨਾਂ ਦਾ ਕੁਝ ਵੀਜ਼ੇ ਦਾ ਪ੍ਰੋਟੋਕਾਲ ਵਗੈਰਾ ਜਿਹੜਾ ਮੇਰੇ ਕੋਲ ਕੋਈ ਟੈਕਨੀਕਲ ਤਾਂ ਇਹਨਾਂ ਨਾਲ ਵਾਪਸ ਤੁਹਾਨੂੰ ਕੰਟਰੀ ਅੰਬਰ ਕੱਲ ਕਰਨਾ ਚਾਹੀਦਾ ਅਦਰਵਾਈਜ਼ ਕੋਈ ਐਤੰਦੀ ਕੱਲ ਜੋੜੀ ਨਹੀਂ ਚਾਹੀਦੀ ਮਾਤਾ ਜੀ ਜੇਨ ਸਰ ਕੋਲਡੋਰ ਵੀ ਮੰਗਉਂਦੀ ਹੈ ਕਿ ਕੋਰੀਡੋਰ ਖੋਲਣਾ ਚਾਹੀਦਾ ਸੈਂਟਰ ਨੂੰ ਲਿਖੋ ਦੇਖੋ ਇਹ ਦੇਖੋ ਇਹ ਮੈਂ ਗੱਲ ਕਰ ਰਿਹਾ ਸੀ ਮੈਨੇਜਰ ਸਾਹਿਬ ਨਾਲ ਮੇਰੇ ਨਾਲ ਆਈ ਸੀ ਇੱਥੇ ਇੱਕ بڑے ਵੱਡੇ ਆ ਆਰਕੀਟੈਕਟ ਨਾਲ ਸੰਬੰਧਿਤ ਕੰਮਾਂ ਦੀ ਲੋੜ ਹੈ ਕਿਉਂਕਿ ਜਿਹੜੀਆਂ ਇੱਥੇ ਅਪਰੋਚ ਰੋਡਸ ਨੇ ਉਹ ਬਹੁਤ ਤੰਗ ਨੇ ਪੁਰਾਣਾ ਜਿਹੜਾ ਸ਼ਹਿਰ ਹੈ ਬਹੁਤ ਵਸਾਇਆ ਹੋਇਆ ਫਰਮਾਨਾ ਸੀ ਤੇ ਇਹਨੂੰ ਹੁਣ ਸੰਗਤ ਦੀ ਗਿਣਤੀ ਦਿਨ-ਵਿਦਿਨ ਵੱਧਦੀ ਜਾਂਦੀ ਹੈ 1 ਲੱਖ ਪਰ ਡੇ ਫੁੱਟਵਾਲ ਹੈ ਸੈਚਰਡੇ ਸੰਡੇ ਇਹਨਾਂ ਬਾਰੇ ਇੰਤਵਾਰ ਦਾ 1.5 ਲੱਖ ਤੋਂ 2 ਲੱਖ ਤੱਕ ਦਾ ਹੋਣਾ ਚਾਹੀਦਾ। ਸੋ ਇਹਦੇ ਬਾਰੇ ਅਸੀਂ ਵਿਚਾਰ ਕਰਕੇ ਸਾਰੇ ਜਿੰਨੇ ਦੇਸ਼ ਦੇ ਨਾਮੀ ਜਿਹੜੇ ਨਕਸ਼ਾ ਨਵੀਸ ਨੇ ਆਰਕੀਟੈਕਟ ਨੂੰ ਬੁਲਾ ਕੇ ਕੋਈ ਇਸ ਤਰ੍ਹਾਂ ਦਾ ਚਾਹੇ ਉਹ ਸਕਾਈ ਟ੍ਰੇਨ ਹੋਵੇ ਚਾਹੇ ਉਹ ਉਪਰੋਂ ਕੋਈ ਅੱਜਕੱਲ੍ਹ ਹੋਰ ਟੈਕਨੋਲੋਜੀ ਆ ਤਾਂ ਕਿ ਚੰਦਾਲ ਨੂੰ ਪਾਰਕਿੰਗ ਦੀ ਇੱਥੇ ਆ ਕੇ ਗੱਡੀਆਂ ਲੱਭਣ ਦੀ ਜਾਂ ਇੱਥੇ ਬਹੁਤ ਦੂਰ ਦੂਰੋ ਕਈ ਵਾਰੀ ਗੱਡੀਆਂ ਖੜੋਣੇ ਪੈਂਦੀਆਂ ਪੈਦਲ ਨਹੀਂ ਤੁਰਿਆ ਜਾਂਦਾ ਬਜ਼ੁਰਗ ਵੀ ਆਉਂਦੇ ਸੋ ਉਸ ਸੁਵਿਧਾ ਵਾਸਤੇ ਐਸਜੀਪੀਸੀ ਨਾਲ ਮਿਲ ਕੇ ਸਾਰਿਆਂ ਨਾਲ ਨਾਲ ਬਿਠਾ ਕੇ ਤੇ ਅਸੀਂ ਕਰਤਾਰਪੁਰ ਕੋਲ ਵੀ ਉਹਦੀ ਖੋਲਣ ਦੀ ਮੰਗ ਹੋਰੀ ਕੇਂਦਰ ਲਿਖੋ ਬਈ ਕੋਈ ਦੇਖੋ ਜੀ ਕੇਂਦਰ ਨੇ ਪਹਿਲਾਂ ਖੋਲਿਆ ਸੀ ਜੇ ਲਿਖਿਆ ਤੂੰ ਹੀ ਖੋਲਦੇ ਐ ਫਿਰ ਕੀ ਫਾਇਦਾ ਹੋਇਆ ਉਹਨਾਂ ਨੂੰ ਆਪ ਹੀ ਖੋਲ ਦੇਣਾ ਚਾਹੀਦਾ ਕਿ ਹੁਣ ਜੇ ਜਥੇ ਜਾ ਰਹੇ ਨੇ ਹੁਣ ਤਾਂ ਮੈਚ ਵੀ ਕ੍ਰਿਕਟ ਦੇ ਖੇਡਣ ਲੱਗ ਗਏ ਉਹਨਾਂ ਨੇ ਠੀਕ ਐ ਨਾ ਕੀ ਕਰਤਾਰਪੁਰ ਸਾਹਿਬ ਉੱਥੇ ਹੈ ਵੀ 4-5 ਘੰਟਿਆਂ ਦੀ ਜਿਹੜਾ ਮੱਥਾ ਟੇਕਣ ਦਾ ਜਿਹੜਾ ਸਮਾਗਮ ਉਹ 4-5 ਘੰਟੇ ਬਾਅਦ ਸੰਗਤ ਵਾਪਸ ਗਈ। ਸੋ ਇਸ ਕਰਕੇ ਇੱਕ ਗ੍ਰਹਿ ਮੰਤਰੀ ਨੂੰ ਵਿਦੇਸ਼ ਮੰਤਰੀ ਨੂੰ ਬੋਲ ਦੇਣਾ ਚਾਹੀਦਾ ਕਿਉਂਕਿ ਹੁਣ ਸਾਰੇ ਜਿਹੜੇ ਉਹਨਾਂ ਨਾਲ ਗੁਜਰਾਤ ਦੇ ਧਰੂ ਵਪਾਰ ਵੀ ਚੱਲ ਰਿਹਾ ਉਹਨਾਂ ਨਾਲ ਹੈਨਾ ਤੇ ਮੈਚ ਵੀ ਖੇਡੇ ਜਾ ਰਹੇ ਨੇ ਹਰ ਕਿਸਮ ਦੇ ਤੇ ਨਾਲ ਜੱਥਾ ਵੀ ਹੁਣ ਚਲੋ ਪਹਿਲਾ ਮਾਨੋਕਰ ਹੋਈ ਸੀ ਪਰ ਜਥਾ ਵੀ ਚਲਾ ਜਾ ਰਿਹਾ ਤੇ ਕੋਈ ਇਦਾਂ ਦੀ ਨਹੀਂ ਦੋਨਾਂ ਦੇਸ਼ਾਂ ਦੇ ਲੋਕ ਤਾਂ ਸ਼ਾਂਤੀ ਚ ਚਾਹੁੰਦੇ ਸੀ ਜੀ ਅਸੀਂ ਤੁਸੀ ਕੀ ਕੁਝ ਐਪਰੋਚ ਸ਼ੁਰੂ ਹੋਣਾ ਚਾਹੀਦਾ ਕਾਰੀਬਾ ਹੁਣ ਤਾਂ ਚਾਹੀਦਾ ਜੀ ਅਸੀਂ ਤਾਂ ਮੰਗ ਕਰਦੇ ਆ ਸਿਲਕ ਰੂਟ ਜਿਹੜਾ ਇਹ ਖੁੱਲ ਜੇ ਖੁਸ਼ਹਾਲੀ ਹੋਏਗੀ ਲੱਖਾਂ ਹਾਂਜੀ ਬਿਲਕੁਲ ਆਪ ਜੀ ਲੱਖਾਂ ਰੋਜ਼ਗਾਰ ਮਿਲੂਗਾ ਲੱਖਾਂ ਜਿਹੜਾ ਸਾਡਾ ਸਮਾਨ ਹੈ ਸਾਡਾ ਜਿਹੜਾ ਵਪਾਰ ਹੈ ਜਿਹੜਾ ਉਹ ਬਦੂਗਾ ਅਸੀਂ ਸਮੇਂ-ਸਮੇਂ ਤੇ ਮੰਗ ਕਰਦੇ ਰਹੇ ਨੇ ਜਦੋਂ ਵੀ ਉਹ ਮਾਨਪ੍ਰੀਤ ਸਾਹਿਬ ਨੇ ਜਾਤ-ਪਾਤ ਨੂੰ ਜੋ ਹੈ ਉਹ ਪਿੱਛੇ ਰੱਖ ਕੇ ਮਾਨਵਤਾ ਦੀ ਗੱਲ ਕੀਤੀ ਸੀ ਪਰ ਅੱਜ ਕੱਲ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਜਾਤ-ਧਰਮ ਨੂੰ ਲੈ ਕੇ ਬਹੁਤ ਜ਼ਿਆਦਾ ਟਿੱਪਣੀ ਜਿਹੜੀ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਮੈਂ ਗੁਰੂ ਗੁਰੂ ਨਾਨਕ ਸਾਹਿਬ ਨੇ ਤਾਂ ਮਾਨਸ ਕੀ ਜਾਤ ਸਭੇ ਕੋ ਦਰਜਾ ਦਿੱਤਾ ਸੀ ਇਹ ਰਹਿਤ ਤੇ ਜੋ ਜਿਹੜੇ ਇਸ ਤਰ੍ਹਾਂ ਦੀ ਕੋਈ ਭਾਵਨਾ ਰੱਖਦੇ ਉਹ ਉਹਨਾਂ ਨੂੰ ਆਪ ਹੀ ਅਹਿਸਾਸ ਹੋਊਗਾ ਕਦੇ ਨਾ ਕਦੇ ਕਿ ਅਸੀਂ ਗਲਤਾਂ ਜਾਂ ਬਾਜ ਮਾਫੀ ਮੰਗਣ ਦੀ ਲੋੜ ਨਹੀਂ ਪੈਣੀ ਚਾਹੀਦੀ ਜੇ ਤੁਸੀਂ ਪਹਿਲਾਂ ਹੀ ਇਸ ਤਰੀਕੇ ਨਾਲ ਉਸ ਸਮਾਤਬੁੱਧੀ ਨਾਲ ਕੇ ਬੋਲੋ ਮੈਂ ਤਾਂ ਉਹਨਾਂ ਵਾਸਤੇ ਵੀ ਇਹ ਅਰਦਾਸ ਕਰਦਾ ਹਾਂ ਪਰਮਾਤਮਾ ਨੂੰ ਸੁਣੋ